ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲੋ, ਅੱਜ ਮੈਂ ਤੁਹਾਡੇ ਸਾਹਮਣੇ ਇੱਕ ਘੋੜੀ ਲੈ ਕੇ ਹਾਜ਼ਰ ਹੋਈ ਹਾਂ ਜੀ। ਲੋ, ਆਪਾਂ ਸ਼ੁਰੂ ਕਰਦੇ ਹਾਂ ਜੀ ਘੋੜੀ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਨਾਲ ਵੀਰੇ ਦੇ ਦਾਦਾ ਸੋਵੇ, ਦਾਦੀ ਦਾ ਲਿਸ਼ਕਾਰਾ ਈ ਓਏ। ਨਾਲ ਵੀਰੇ ਦੇ ਦਾਦਾ ਸੋਵੇ, ਦਾਦੀ ਦਾ ਲਿਸ਼ਕਾਰਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਨਾਲ ਵੀਰੇ ਦੇ ਬਾਬਲ ਸੋਵੇ, ਮਾਤਾ ਦਾ ਲਿਸ਼ਕਾਰਾ ਈ ਓਏ। ਨਾਲ ਵੀਰੇ ਦੇ ਬਾਬਲ ਸੋਵੇ, ਮਾਤਾ ਦਾ ਲਿਸ਼ਕਾਰਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜਾ ਈ ਓਏ।
ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਨਾਲ ਵੀਰੇ ਦੇ ਚਾਚਾ ਸੋਵੇ, ਚਾਚੀ ਦਾ ਲਿਸ਼ਕਾਰਾ ਈ ਓਏ। ਨਾਲ ਵੀਰੇ ਦੇ ਚਾਚਾ ਸੋਵੇ, ਚਾਚੀ ਦਾ ਲਿਸ਼ਕਾਰਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜ੍ਹਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜ੍ਹਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਪੰਜ ਰੁਪਈਏ ਗਿਣ ਗਿਣ ਵਾਰਾਂ, ਸੱਠਾਂ ਦਾ ਸਿਲਮ ਸਿਤਾਰਾ ਈ ਓਏ। ਨਾਲ ਵੀਰੇ ਦੇ ਜੀਜਾ ਸੋਵੇ, ਭੈਣਾਂ ਦਾ ਲਿਸ਼ਕਾਰਾ ਈ ਓਏ। ਨਾਲ ਵੀਰੇ ਦੇ ਜੀਜਾ ਸੋਵੇ, ਭੈਣਾਂ ਦਾ ਲਿਸ਼ਕਾਰਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜ੍ਹਾ ਈ ਓਏ। ਆਪਣੇ ਵੀਰੇ ਤੋਂ ਕੀ ਕੁਝ ਵਾਰਾਂ, ਜੋ ਵਾਰਾਂ ਸੋ ਥੋੜ੍ਹਾ ਈ ਓਏ।